ਸਤਿ ਸ਼੍ਰੀ ਅਕਾਲ ਜੀ, ਸੁਹਾਨਾ ਮੌਸਮ। ਆਪਾਂ ਆ ਗਏ ਛੱਤ ਤੇ। ਛੱਤ ਤੇ ਆਪਾਂ ਕੁਛ ਲੈਣ ਆਏ ਆ, ਹਨਾ। ਜ਼ਿਆਦਾ ਕੁਛ ਤਾਂ ਨਹੀਂਗਾ, ਪਰ ਥੋੜਾ ਕੁਛ ਹੈਗਾ। ਉਹ ਕੀ ਆ, ਪਹਿਲਾਂ ਤੁਹਾਨੂੰ ਮੈਂ ਦਿਖਾਉਣੀ ਆ ਚਾਰ ਚੁਫੇਰਾ ਕਿ ਕੀ ਆ, ਹਨਾ। ਸਾਹਮਣੇ ਸ਼ੂਗਰ ਮਿਲ ਤੇ ਇੱਧਰ ਦੇਖੋ ਸਾਡੇ ਕਿੱਡੇ ਕਿੱਡੇ ਹੋ ਗਏ ਆ ਇਹ ਗਮਲਿਆਂ ਚ ਲਾਉਣ ਵਾਲੇ ਬੂਟੇ ਹਨ, ਕੰਗੀ ਪਾਮ ਵਗੈਰਾ, ਹਨਾ। ਇਹ ਕਿੱਡੇ ਕਿੱਡੇ ਵੱਡੇ ਹੋ ਗਏ, ਦੇਖੋ ਤੁਹਾਨੂੰ ਮੈਂ ਦਿਖਾਵਾਂ, ਹਨਾ। ਬਹੁਤ ਵੱਡਾ ਹੋ ਗਿਆ ਇਹ। ਇੱਧਰ ਇਹ ਕੇਲੀਆਂ ਲੱਗੀਆਂ ਨੇ ਤੇ ਥੱਲੇ ਵੀ ਕੱਲ ਤੁਹਾਨੂੰ ਦਿਖਾਈਆਂ ਸੀ ਕੇਲੀਆਂ ਮੈਂ ਦੂਸਰੀ ਵੀਡੀਓ 'ਚ, ਤੁਸੀਂ ਦੇਖੀਆਂ ਨਹੀਂ। ਤੇ ਇਹ ਲੱਗਿਆ ਹੋਇਆ ਮਰੂਏ ਦਾ ਬੂਟਾ। ਇਹ ਪਿਆਜ਼ ਸੀ ਪਿੱਛੇ ਉਦੋਂ ਛੋਟਾ ਜਿਹਾ ਕਿਤੇ ਰਹਿ ਗਿਆ, ਹੁਣ ਵਿਚਾਰਾ ਹੋ ਗਿਆ ਤੇ ਮੈਂ ਵੀ ਨਹੀਂ ਪੁੱਟ ਰਹੀ। ਮੈਂ ਕਿਹਾ ਚੱਲ ਹੋਰ ਹੋਣ ਦੋ ਇਹਨੂੰ, ਹਨਾ। ਇੱਕ ਪਿਆਜ਼ ਇੱਧਰ, ਉੱਧਰ ਵੀ ਦੋ ਲੱਗੇ ਹੋਏ, ਤੁਹਾਨੂੰ ਦਿਖਾਵਾਂਗੇ। ਹਲੇ ਕੁਛ ਨਹੀਂ ਲਾਈ ਆਪਾਂ ਸਬਜ਼ੀ, ਸਬਜ਼ੀ ਆਪਾਂ ਲਾਵਾਂਗੇ ਥੋੜਾ ਰੁਕ ਕੇ। ਇੱਧਰ ਇਹ ਬਹੁਤ ਹੋ ਗਏ ਆ। ਕਿੰਨੇ ਦਿਨਾਂ ਬਾਅਦ ਮੈਂ ਫੇਰ ਆਈ ਹਾਂ ਛੱਤ ਤੇ। ਕਾਫੀ ਭਾਰਾ ਬੂਟਾ ਹੋ ਗਿਆ ਹੈ ਤੇ ਆਪਾਂ ਇਹਨੂੰ ਲਾਵਾਂਗੇ ਫਿਰ ਉਹਦੇ 'ਚ, ਗਮਲਿਆਂ 'ਚ। ਇਹਨੂੰ ਗਮਲਿਆਂ 'ਚ ਲਾ ਦਿਆਂਗੇ ਆਪਾਂ। ਇਹ ਭਾਰਾ ਹੋ ਗਿਆ ਬੂਟਾ। ਇਹ ਨਾਲ ਦੇ ਦੋ ਤਾਂ ਆਪਾਂ ਥੱਲੇ ਲਿਜਾ ਕੇ ਨਾਲ ਲਾ ਤੇ। ਡਰਮ ਸਾਰੇ ਹਲੇ ਖਾਲੀ ਆ ਕਿ ਬਾਰਿਸ਼ਾਂ ਤੋਂ ਬਾਅਦ ਲੱਗੂ। ਚਲਾਈ ਆਪਣੀ ਫੇਰ ਹੋਈ ਵੀ ਹੈ ਤੇ ਚਲਾਈ ਥੋੜੀ ਆ, ਮੈंने ਇਸ ਲਈ ਸਾਗ ਬਣਨਾ ਨਹੀਂਗਾ ਤੇ ਮੈਂ ਕਿਹਾ ਚਲੋ ਬਾਅਦ ਚ ਬਣਾ ਲਾਂਗੇ। ਇੱਧਰ ਵੀ ਖੜੇ ਆ, ਇਹ ਵੀ ਆਪਾਂ ਲਾਉਣੇ ਨੇ ਹਲੇ ਉਹਦੇ ਵਿੱਚ, ਗਮਲਿਆਂ ਦੇ ਵਿੱਚ। ਤੇ ਮੈਂ ਬਣਾਏ ਨੇ ਗਰੋ ਬੈਗ। ਸਾਰਾ ਕਚਰਾ ਬਚਰਾ ਆਪਾਂ ਟੋਕਰੀ 'ਚ ਪਾ ਦਿੰਦੇ ਹੁੰਦੇ ਹਾਂ। ਵਿਚਾਰੀ ਮੇਰੀ ਭਾਂਡੇ ਵਾਲੀ ਟੋਕਰੀ ਬੁੱਢੀ ਹੋ ਗਈ ਹੁਣ, ਆਪਾਂ ਛੱਤ ਤੇ ਰੱਖ ਦਿੱਤੀ, ਹਨਾ। ਇੱਧਰ ਵੀ ਦੇਖੋ ਆਪਣੇ ਕਿੰਨੇ ਹੋਏ ਖੜੇ ਨੇ, ਇਹ ਵੱਡੇ ਹੋ ਗਏ ਹੁਣ ਥੋੜੇ ਜਿਹੇ। ਤੇ ਗਰੋ ਬੈਗ ਦੇ ਵਿੱਚ ਲਾਉਣ ਦਾ ਇਰਾਦਾ ਵਾ ਕਿ ਇਹਨਾਂ ਨੂੰ ਗਰੋ ਬੈਗ ਚ ਲਾ ਦਈਏ, ਫਿਰ ਸੌਖੇ ਲੱਗ ਜਾਣਗੇ ਧਰਤੀ 'ਚ। ਇਹ ਵੀ ਲਾਣੇ ਨੇ, ਕਰਾਂਗੇ ਕਿ ਵਿਹਲਾ ਇਹਨੂੰ। ਉਹਦੇ ਨਾਲ ਦਾ ਦੇਖੋ ਇੱਕ ਆਹ ਬੂਟਾ ਵੀ ਖੜਾ ਵਾ, ਇੱਕ ਆਹ ਖੜਾ ਵਾ। ਇਹ ਸਾਰੇ ਆਪਾਂ ਲਾਵਾਂਗੇ ਹੁਣ, ਗਰੋ ਬੈਗ ਚ ਲਾ ਲਾਂਗੇ। ਗਰੋ ਬੈਗ ਚਲਾਉਣ ਨਾਲ ਫਾਇਦਾ ਹੁੰਦਾ ਵਾ, ਹਨਾ। ਤੇ ਇਹਦਾ ਦੇਖੋ ਚਲਾਈ ਹੁੰਦੀ ਆਉਂਦੀ ਹੈਗੀ। ਪਾਲਕ ਸੀ, ਮੇਰੇ ਹਸਬੈਂਡ ਆਏ, ਪਾਲਕ ਪੁੱਟ ਕੇ, ਸਾਰਾ ਕੁਛ ਪੱਟ ਕੇ, ਚਲਾਈ ਚਲੂਈ ਸੁੱਟ ਕੇ ਨਾਲ ਹੀ ਪਾਲਕ ਸੁੱਟ ਦਿੱਤੀ ਉਹਨਾਂ ਨੇ। ਫਿਰ ਮੈਨੂੰ ਬੜਾ ਗੁੱਸਾ ਆਇਆ ਕਿ ਕਿਉਂ ਸੁੱਟ ਦਿੱਤੀ। ਹੁਣ ਚਲੋ ਬਾਰਿਸ਼ਾਂ ਹਟਣਗੀਆਂ, ਫਿਰ ਆਪਾਂ ਇਹਨਾਂ ਦੇ ਵਿੱਚ ਸਾਗ ਵਗੈਰਾ ਲਾ ਦਿਆਂਗੇ, ਪਾਲਕ, ਹਨਾ। ਕਾਫੀ ਡਰਮ ਖਾਲੀ ਪਏ ਨੇ ਆਪਣੇ, ਉਹ ਵੀ ਖਾਲੀ ਕਰ ਰਹੇ, ਕੋਸ਼ਿਸ਼ ਕਿ ਹੋ ਜਾਏ ਤਾਂ, ਨਹੀਂ ਤਾਂ ਤਿੰਨ ਆਹ ਤੇ ਚੌਥਾ ਹੋ ਪਿਆ, ਪੰਜਵਾਂ ਹੋ ਪਿਆ, ਹਨਾ। ਤੇ ਬਾਕੀ ਦੂਜੇ ਡਰਮ ਪਏ ਨੇ, ਉਹ ਹੋ ਜਾਣੇ ਨੇ। ਤੇ ਇਹ ਆਪਾਂ ਲਾਵਾਂਗੇ। ਇਹਦੇ ਵਿੱਚ ਸੀਗਾ ਮੇਰਾ ਪੁਦੀਨਾ, ਵਿਚਾਰਾ ਉਹ ਤਾਂ ਜਲ ਹੀ ਗਿਆ। ਇੰਨੀ ਗਰਮੀ ਪੈਂਦੀ ਸੀਗੀ ਤਾਂ ਪੁਦੀਨਾ ਵੀ ਕੀ ਕਰਦਾ, ਹਨਾ, ਜਲਦਾ ਕਿਉਂ ਨਾ। ਹਾਂ, ਮੈਂ ਰੱਖਤਾ ਸੀ ਇੱਥੇ ਕੌਲਾ ਜਿਹਾ, ਪਾਣੀ ਪੀਂਦੇ ਸੀ ਜਾਨਵਰ ਛੱਤ ਤੇ, ਪਰ ਹੁਣ ਤਾਂ ਹਟ ਗਏ ਨੇ, ਪਤਾ ਨਹੀਂ ਆਉਂਦੇ ਨਹੀਂ ਹੁਣ ਪਾਣੀ ਨਹੀਂ ਪੀਣ ਆਉਂਦੇ ਗੇ ਇਹ। ਤੇ ਮੈਂ ਥੋੜੇ ਬਹੁਤਾ ਜਿਹਾ ਹਿਲਾ ਹਲੂ ਕੇ ਇੱਧਰ ਉੱਧਰ ਕਰਦੀ ਹਾਂ ਕਿ ਪਾਣੀ ਥੱਲੇ ਸਿੰਮੇ ਨਾ। ਕਈ ਵਾਰੀ ਨਾ ਬਾਰਿਸ਼ ਇੰਨੀ ਹੁੰਦੀ ਹੈ ਕਿ ਪਾਣੀ ਥੱਲੇ ਸਿੰਮਣ ਲੱਗ ਜਾਂਦਾ। ਸਾਡੇ ਪੱਖਾ ਲੱਗਿਆ ਹੋਇਆ ਇਸ ਥਾਂ ਦੇ ਤੇ, ਇਸ ਥਾਂ ਜੇ ਤੇ ਹੀ ਮੈਨੂੰ ਲੱਗਦਾ, ਇਹਦੇ ਉੱਪਰ ਦੀ ਸਿੰਮਦਾ ਸੀ ਪਾਣੀ। ਕੱਲ੍ਹ ਮੈਂ ਦੇਖ ਰਹੀ ਸੀਗੀ, ਇੱਥੋਂ ਪਾਣੀ ਥੱਲੇ ਨੂੰ ਆਉਂਦਾ ਸੀਗਾ ਇਹ ਥਾਂ ਤੋਂ।
ਛੱਤ ਪਈ ਹੈ ਟੁੱਟੀ ਤੇ ਉਹਦਾ ਦੇਖ ਕਿੰਨੀ ਕਿੰਨੀ ਹਰਿਆਈ ਜੰਮੀ ਹੋਈ ਹੈਗੀ ਹੈ ਨਾ। ਸਾਹਮਣੇ ਮੰਦਿਰ ਆ। ਰਾਮ ਨੌਮੀ ਇੰਨੀ ਵਧੀਆ ਸੀ, ਇੱਥੇ ਇੰਨੀ ਭੀੜ ਸੀ ਨਾ, ਬਹੁਤ ਜ਼ਿਆਦਾ। ਇੱਥੇ ਤੁਹਾਨੂੰ ਮੰਦਿਰ ਬਹੁਤ ਜ਼ਿਆਦਾ ਦਾ ਦਿਖਾਈ ਦੇਣਗੇ। ਇਹ ਵੀ ਮੰਦਿਰ ਸਾਹਮਣੇ, ਉਹ ਵੀ ਮੰਦਿਰ ਹੈ ਸਾਹਮਣੇ, ਉੱਧਰ ਦੇਖੋ ਉੱਪਰ, ਤੇ ਇੱਧਰ ਵੀ ਮੰਦਿਰ ਹੈ। ਇਹ ਤਿੰਨ ਮੰਦਿਰ ਦਿਖਾਈ ਦਿੰਦੇ ਆ ਤੇ ਗੁਰਦੁਆਰਾ ਸਾਹਿਬ ਇੱਕ ਦਿਖਾਈ ਦੇ ਰਿਹਾ, ਇੱਕ ਪਰੇ ਦੇ ਰਿਹਾ। ਇੱਥੇ ਮਸੀਤ ਵੀ ਆ, ਪਰ ਕਦੇ ਲੋਕਾਂ ਨੇ ਗੜਬੜੀ ਨਹੀਂ ਕੀਤੀ ਕਿ ਉਹ ਮਸੀਤ 'ਚ ਜਾਂਦੇ ਆ ਮੰਦਿਰ, ਹੈ ਨਾ। ਸਭ ਆਪੋ ਆਪਣੇ ਧਰਮਾਂ ਦਾ ਪਿਆਰ ਸਤਿਕਾਰ ਕਰਦੇ ਆ। ਹੁਣ ਆਪਾਂ ਉੱਪਰ ਜੋ ਲੈਣ ਆਏ ਆ, ਉਹ ਮੈਂ ਤੁਹਾਨੂੰ ਦਿਖਾਉਂਗੀ। ਤੇ ਇਹ ਆਹ ਇਹਦੇ 'ਚ ਵੀ ਪਿਆਜ਼ ਹੈਗੇ ਆ ਕੁਛ ਲੱਗੇ ਹੋਏ, ਉਦੋਂ ਕਿਤੇ ਰਹਿ ਰੂ ਗਏ, ਹਨਾ। ਦੇਖੋ, ਆਹ ਦੇਖੋ, ਆਹ ਮਰੂਏ ਦੇ ਬੂਟੇ ਮੈਂ ਪੱਟ ਕੇ ਸੁੱਟ ਕੇ ਗਈ ਸੀਗੀ, ਫੇਰ ਹੋ ਗਏ। ਤੇ ਆਹ ਦੇਖੋ ਪਿਆਜ਼ ਜੇ ਖੜਾ, ਮੈਂ ਕਿਹਾ ਚੱਲ ਵਿਚਾਰਿਆਂ ਨੂੰ ਮਾੜਾ ਜਿਹਾ ਬੰਨ ਲੈਣ ਦੇ। ਆਹ ਦੇਖੋ ਨਿੱਕੇ ਨਿੱਕੇ ਜਿਹੇ ਹੋਏ ਖੜੇ ਨੇ, ਹਨਾ। ਇਹ 'ਚ ਚਲਾਈ ਹੈਗੀ ਆ, ਅੱਠ ਸੱਠ 'ਚ ਵੀ ਬਹੁਤ ਆ। ਦੇਖੋ ਇਹ ਚੀਜ਼ਾਂ ਬਹੁਤ ਨੇ ਜ਼ਿਆਦਾ। ਤੇ ਇਹ ਹੁਣ ਜਦੋਂ ਆਪਾਂ ਥੋੜ੍ਹਾ ਜਿਹਾ ਆਏ ਤਾਂ ਹੁਣ ਥੋੜ੍ਹਾ ਹੱਥ ਮਾਰ ਦਿੰਦੇ ਆ ਇਸ ਵੀ ਚੀਜ਼ਾਂ ਨੇ। ਇਹ ਤਾਂ ਬਹੁਤ ਜਲਦੀ ਦੇਖੋ ਹੁਣ ਗਿੱਲਾ ਸੀ ਨਾ, ਗਿੱਲਾ ਕਰਕੇ ਛੇਤੀ ਛੇਤੀ ਪੁੱਟ ਹੋ ਰਿਹਾ ਵਾ। ਮੈਂ ਆਵਾਂ ਤਾਂ ਥੋੜ੍ਹਾ ਬਹੁਤਾ ਹੱਥ ਜਿਹਾ ਇੱਦਾਂ ਮਾਰਦੀ ਹੁੰਦੀ ਹਾਂ, ਵੈਸੇ ਤਾਂ ਗੁਡਾਈ ਮੇਰੇ ਹਸਬੈਂਡ ਕਰਦੇ ਨੇ। ਉਹਨਾਂ ਨੂੰ ਪਤਾ ਕਿ ਮੇਰੀ ਇੱਕ ਬਾਂਹ ਇੰਨੀ ਕੰਮ ਨਹੀਂ ਕਰਦੀ, ਕਿਉਂਕਿ ਆਪਾਂ ਨੇ ਉਹ ਬਾਂਹ ਦੀ ਸਰਜਰੀ ਕਰਾਈ ਸੀ, ਹੈ ਨਾ, ਇਸ ਲਈ। ਅਤੇ ਮੈਂ ਇੱਥੇ ਸੁੱਟ ਦਿੰਦੀ ਹਾਂ, ਸੁੱਕ ਜਾਣਗੇ, ਨਹੀਂ ਤਾਂ ਆਊਗਾ ਸਫਾਈ ਵਾਲਾ ਚੱਕ ਕੇ ਲੈ ਜਾਂਦਾ। ਉਹਨੂੰ ਕਹਿ ਦਿਉ, ਫਿਰ ਉਹ ਚੱਕ ਕੇ ਲੈ ਜਾਂਦਾ, ਉਹਨੂੰ ਦੱਸਣਾ ਪੈਂਦਾ। ਹੁਣ ਉੱਪਰ ਕਿਹੜਾ ਪਤਾ ਉਹਨੂੰ ਵਿਚਾਰੇ ਨੂੰ ਕਿ ਉੱਪਰ ਸਫਾਈ ਹੈ, ਹੈ ਨਾ। ਮੈਂ ਜੋ ਕੰਮ ਆਈ ਹਾਂ ਤੁਹਾਨੂੰ ਮੈਂ ਦੱਸਦੀ। ਚਲੋ ਆਪਾਂ ਆਏ ਦੇਖੋ ਮਿਰਚਾਂ ਤੋੜਨ। ਮਿਰਚਾਂ ਦੇਖੋ ਕਿੰਨੀਆਂ ਲੱਗੀਆਂ ਮੇਰੇ। ਅੱਗੇ ਵੀ ਇੱਕ ਦਿਨ ਮੈਂ ਲੈ ਗਈ, ਕਿੱਲੋ ਡੇਢ ਕਿੱਲੋ ਮਿਰਚਾਂ ਸੀਗੀਆਂ। ਦੇਖੋ ਬੂਟਾ ਭਰਿਆ ਪਿਆ ਵਾ ਸਾਰਾ ਮਿਰਚਾਂ ਦੇ ਨਾਲ। ਮਿਰਚ ਵੀ ਆਈ ਨਹੀਂ ਕਿ ਪਤਲੀ ਜਿਹੀ ਮਿਰਚ ਹੈ ਨਾ ਜ਼ਿਆਦਾ, ਆਹ ਦੇਖੋ ਥੋੜ੍ਹੀ ਮੋਟੀ ਆ ਮਿਰਚ। ਆਹ ਦੇਖੋ ਸਾਰਾ ਭਰਿਆ ਵਾ ਬੂਟਾ। ਇਹ ਹੁਣ ਤੋੜ ਕੇ ਲਿਜਾਊਂ। ਪਹਿਲਾਂ ਮੈਂ ਅਚਾਰ ਪਾਤਾ, ਕੁਛ ਮੈਂ ਆਪਣੀ ਸਿਸਟਰ ਨੂੰ ਦੇ ਦਿੱਤੀਆਂ ਸੀਗੀਆਂ। ਤੁਹਾਨੂੰ ਚਾਰ ਚੁਫੇਰਾ ਦਿਖਾਈਏ ਬੂਟੇ ਦਾ। ਬੂਟਾ ਦੋ ਬੂਟੇ ਲੱਗੇ ਹੋਏ ਨੇ, ਇਹ ਦੋ ਹੀ ਨੇ, ਤਿੰਨ ਇਕੱਠੇ ਜਿਹੇ ਨੇ। ਇਹਦੇ ਵਿੱਚ ਵੀ ਪਿਆਜ਼ ਹੋਇਆ ਵਾ, ਆਹ ਦੇਖ ਲਓ, ਹਨਾ। ਇਹ 'ਚ ਵੀ ਰਹਿ ਰੂ ਜਾਂਦੇ ਜਦੋਂ ਪੁੱਟੇ ਆਪਾਂ। ਆਹ ਦੇਖੋ ਮਿਰਚਾਂ ਦੇ ਭਰੇ ਪਏ ਨੇ। ਇਹ ਹੁਣ ਮੈਂ ਤੋੜ ਕੇ ਲੈ ਕੇ ਜਾਵਾਂਗੀ। ਇਹ ਤਾਂ ਇੱਧਰ ਆ ਦੇਖੋ, ਹਨਾ, ਦੇਖ ਰਹੇ ਤੁਹਾਨੂੰ। ਤੇ ਇਹ ਨੇ ਸਾਰੇ ਆਪਣੇ ਮਿਰਚਾਂ ਇਹਦੇ 'ਚ। ਜਿਹੜਾ ਦੂਸਰਾ ਬੂਟਾ ਵੀ ਦਿਖਾਊਂ, ਉਹਦੇ 'ਚ ਮੈਨੂੰ ਘੱਟ ਲੱਗ ਰਹੀਆਂ ਨੇ, ਇਹਦੇ ਤਾਂ ਬਹੁਤ ਲੱਗ ਰਹੀਆਂ ਨੇ। ਦੇਖੋ ਅੱਜ ਮੇਰੇ ਸੁਬਾਹ ਹਸਬੈਂਡ ਆਏ ਤਾਂ ਬੋਲ ਰਹੇ ਕਿ ਮਿਰਚਾਂ ਬਹੁਤ ਲੱਗੀਆਂ ਹੋਈਆਂ ਤੇ ਤੋੜ ਲਿਆ। ਤੇ ਮੈਂ ਹੁਣ ਇਸ ਲਈ ਫਿਰ ਇਸ ਲਈ ਆਪਾਂ ਛੱਤ 'ਤੇ ਆ ਗਏ ਕਿ ਚਲੋ ਮਿਰਚਾਂ ਤੋੜ ਲਈਏ, ਹੈ ਨਾ। ਤੇ ਤੁਹਾਨੂੰ ਕਿੱਦਾਂ ਲੱਗਦਾ ਵਾ ਮੇਰੇ ਮਿਰਚਾਂ ਲੱਗੇ ਬੂਟੇ ਨੂੰ? ਤੇ ਹੁਣ ਆਪਾਂ ਦੇਖ ਰਹੇ ਹਾਂ ਦੂਸਰੇ ਗਮਲੇ 'ਚ ਲੱਗੇ ਜਿਹੜਾ ਬੂਟਾ ਟੱਬ ਜਿਹੇ 'ਚ, ਉਹ ਵੀ ਭਰਿਆ ਪਿਆ ਵਾ। ਦੇਖੋ ਇਹ 'ਚ ਵੀ ਬਹੁਤ ਨੇ ਮਿਰਚਾਂ। ਪਹਿਲਾਂ ਪਹਿਲਾਂ ਮੈਂ ਥੋੜ੍ਹੀਆਂ ਜਿਹੀਆਂ ਹੋਣੀਆਂ, ਮੈਂ ਚੱਕ ਕੇ ਲੈ ਜਾਣੀ ਆ ਕਿ ਚਲੋ ਲੈ ਕੇ ਜਾਂਦੇ ਹਾਂ ਮਿਰਚਾਂ, ਇੱਥੋਂ ਹੀ ਲੈ ਲੈਂਦੇ ਹਾਂ, ਹੈ ਨਾ। ਅਤੇ ਪਰ ਹੁਣ ਮੈਂ ਇਹ ਤਕਰੀਬਨ ਪਿਛਲੇ ਅੱਜ ਦਸ ਬਾਰਾਂ ਦਿਨ ਹੋ ਗਏ ਮਿਰਚਾਂ ਤੋੜੀਆਂ ਸੀ ਕਿੱਲੋ ਸਾਰੀਆਂ। ਹੁਣ ਫਿਰ ਦੇਖੋ ਇਹ ਬੂਟੇ ਭਰੇ ਪਏ ਨੇ, ਇਹ ਵੀ ਭਰਿਆ ਬੂਟਾ, ਪਰ ਉਹਨਾਂ 'ਚ ਜ਼ਿਆਦੇ ਆ। ਇਹ ਇੱਕ ਬੂਟਾ ਵਾ, ਉਹ ਦੋ ਤਿੰਨ ਇਕੱਠੇ ਹੈਗੇ, ਇਹ ਇੱਕ ਵਾਰ ਇਕੱਲਾ, ਇੱਕ ਨੂੰ ਵੀ ਬਹੁਤ ਨੇ ਲੱਗੀਆਂ ਹੋਈਆਂ ਨੇ ਮੋਟੀਆਂ ਮੋਟੀਆਂ ਮਿਰਚਾਂ। ਅਤੇ ਚੰਗਾ ਲੱਗਦਾ ਕਿ ਆਪਣੇ ਘਰ ਦੀ ਚੀਜ਼ ਹੁੰਦੀ ਹੈ, ਹੈ ਨਾ। ਪਰ ਐਤਕੀ ਮੇਰੇ ਜਿਹੜੇ ਲਾਈਆਂ ਸੀ ਲੌਕੀਆਂ, ਘੀਏ, ਇਹ ਸੁੱਕ ਗਏ ਉੱਪਰ, ਗਰਮੀ ਜ਼ਿਆਦਾ ਸੀ ਜਾਂ ਲਾ ਲਓ ਕਿ ਆਪਾਂ ਤੋਂ ਨਹੀਂ ਕੇਅਰ ਹੋਈ ਢੰਗ ਨਾਲ ਇਹ ਚੀਜ਼ਾਂ ਦੇ, ਹੈ ਨਾ। ਅਤੇ ਇਹ ਮਿਰਚਾਂ ਨੇ ਕਿੱਦਾਂ ਦੀਆਂ ਲੱਗੀਆਂ ਤੁਹਾਨੂੰ ਦੱਸਿਓ ਤੁਸੀਂ। ਮੇਰੀ ਵੀਡੀਓ, ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ। ਥੋੜ੍ਹੀ ਥੋੜ੍ਹੀ ਘਰ ਦੀ ਸਬਜ਼ੀ ਲਾ ਲਿਆ ਕਰੋ ਤਾਂ ਅੱਛਾ ਲੱਗਦਾ ਵਾ। ਧੰਨਵਾਦ, ਮਿਹਰਬਾਨੀ। ਇੱਕ ਆਪਾਂ ਨਵੀਂ ਲਿਆਂਦੀ ਸੀ ਆ ਟੋਕਰੀ, ਹੈ ਨਾ, ਮੈਨੂੰ ਸੋਹਣੀ ਲੱਗੀ ਇਹ ਕਿ ਰੱਖਣ ਵਾਸਤੇ, ਸਬਜ਼ੀ ਸੁਬਜ਼ੀ ਕੱਟਣ ਵਾਸਤੇ, ਪਰ ਮੈਂ ਕਦੇ ਵਿਚਾਰੀ ਲਾਈ ਨਹੀਂ। ਤਿੰਨ ਲਿਆਈ ਸੀ ਇਹਦੇ ਨਾਲ ਦੀਆਂ, ਦੋ ਮੈਂ ਆਪਣੇ ਘਰ ਰੱਖਿਆ ਆਈਆਂ, ਤੁਹਾਨੂੰ ਉਹ ਵੀ ਕਦੇ ਦਿਖਾਵਾਂਗੇ। ਇਹ ਮੈਂ ਬਹੁਤ ਦਿਨ ਦੀ ਲਿਆਂਦੀ ਹੋਈ ਆ। ਅਤੇ ਇਹਦੇ ਵਿੱਚ ਆਪਾਂ ਲਿਆਂਦੀਆਂ ਤੋੜ ਕੇ ਮਿਰਚਾਂ ਹਰੀਆਂ, ਹੈ ਨਾ। ਮੈਂ ਤੁਹਾਨੂੰ ਦਿਖਾਉਣੀ ਕਿ ਮਿਰਚਾਂ ਕਿੰਨੀਆਂ ਕੁ ਨੇ। ਦੇਖੋ ਆਪਣੇ ਇੰਨੀਆਂ ਸਾਰੀਆਂ ਮਿਰਚਾਂ ਹੋ ਗਈਆਂ, ਤਕਰੀਬਨ ਕਿ ਅੱਧਾ ਕਿੱਲੋ ਤੋਂ ਉੱਪਰ ਲੱਗਦੀਆਂ ਮੈਨੂੰ ਇਹ ਨਾ, ਹੈ ਨਾ, ਅੱਧਾ ਕਿੱਲੋ ਤੋਂ ਉੱਪਰ ਹੋਣਗੀਆਂ। ਕਿੱਲੋ ਸਾਰੀਆਂ ਮੈਂ ਪਹਿਲਾਂ ਲਿਆਈ ਸੀਗੀ, ਕੁਛ ਮੈਂ ਆਪਣੀ ਸਿਸਟਰ ਨੂੰ ਦੇ ਦਿੱਤੀਆਂ ਸੀ, ਕੁਛ ਮੈਂ ਰੱਖ ਲਈਆਂ ਸੀ। ਦੇਖੋ ਮੋਟੀ ਮੋਟੀ ਮਿਰਚ ਆ। ਅਤੇ ਤੁਸੀਂ ਦੱਸਿਓ ਕਿ ਤੁਹਾਨੂੰ ਮੇਰਾ ਵੀਡੀਓ ਕਿੱਦਾਂ ਲੱਗਦਾ। ਧੰਨਵਾਦ, ਮਿਹਰਬਾਨੀ, ਜਿਉਂਦੇ ਵਸਦੇ ਰਹੋ। ਵਿੱਚ ਲਾਲ ਮਿਰਚਾਂ ਵੀ ਹੋਈਆਂ ਹੋਈਆਂ, ਹੈ ਨਾ। ਆਹ ਦੇਖੋ, ਪਤਾ ਨਹੀਂ ਇਹਨੂੰ ਕੀ ਹੋਇਆ ਉੱਤੇ, ਚਲੋ ਜੋ ਵੀ ਹੋਇਆ, ਹੈ ਨਾ। ਅਤੇ ਆਪਾਂ ਦੇਖਦੇ ਹਾਂ ਇਹਦਾ ਅਚਾਰ ਪਾਉਂਦੇ ਹਾਂ। ਅਤੇ ਮੈਨੂੰ ਲੱਗਦਾ ਕਿ ਬਹੁਤ ਲੱਗੇ ਹੋਈਆਂ, ਹਫ਼ਤੇ ਕੁ ਬਾਅਦ ਫੇਰ ਇੰਨੀਆਂ ਕੁ ਉਤਰ ਆਉਣਗੀਆਂ, ਆਪਾਂ ਨੂੰ ਮੁੱਕਦੀਆਂ ਨਹੀਂ ਹੁੰਦੀਆਂ, ਹੈ ਨਾ। ਸਬਜ਼ੀ ਬਾਜ਼ਾਰ 'ਚੋਂ ਲੈਣ ਜਾਓ ਪਤਾ ਨਹੀਂ ਕਿਹੋ ਜਿਹੀਆਂ, ਪਰ ਇਹ ਮੋਟੀ ਮਿਰਚ ਵਾ। ਆਹ ਦੇਖੋ, ਆਪਾਂ ਅਚਾਰ 'ਚ ਮੋਟੀਆਂ ਮੋਟੀਆਂ ਸੁੱਟ ਦੇਣੀਆਂ ਅਤੇ ਬਾਕੀ ਰੱਖ ਲੈਣੀਆਂ ਆਪਾਂ ਨੇ ਸਬਜ਼ੀ 'ਚ ਪਾਉਣ ਨੂੰ।